ਜੋ ਹਸਤੀ ਵੀ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ ਜੋ ਸਾਰੇ ਜਹਾਨ ਦੇ ਉਸਤਾਦ ਸਨ ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ ਸਾਡੀ ਦੁਨੀਆ ਉਹਨਾਂ ਨਾਲ ਵਸਦੀ ਸੀ ਸਲੀਮ ਸ਼ਹਿਜ਼ਾਦਾ ਸਾਹਿਬ پرویز شاہ ਗੁੱਟੀ ਸਾਹਿਬ ਮੈਂ ਉਹਨਾਂ ਦਾ ਇਹਨਾਂ ਦਾ ਦਾਸ ਮੈਂ ਬਚਪਨ ਚ ਮੈਂ ਆਇਆ ਸੀ ਇੱਕ ਬਾਇਓਲੋਜੀਕਲੀ ਮਾਪੇ ਜਿਨ੍ਹਾਂ ਨੇ ਜਨਮ ਦਿੱਤਾ ਇਹ ਕੇ ਮੇਰੇ ਮਾਈ ਬਾਪ ਜਿਨ੍ਹਾਂ ਨੇ ਤਰਬੀਅਤ ਕੀਤੀ ਸਾਨੂੰ ਗੁੰਗਿਆਂ ਨੂੰ ਬੋਲਣਾ ਸਿਖਾਇਆ ਅੱਜ ਜੋ ਕੁਝ ਵੀ ਅਚੀਵ ਹੋਇਆ ਉਹ ਸ਼ੈਨ ਸ਼ਾ ਉਸਤਾਦ ਜਨਾਬ ਪੁਰਖਾ ਕੋਟੀ ਸਾਹਿਬ ਦੇ ਨਾਮ ਨਾਲ ਜਿਹੜਾ ਨੂੰ ਜਾਣਿਆ ਜਾ ਰਿਹਾ ਸੀ ਸਾਨੂੰ ਪਤਾ ਨਹੀਂ ਸੀ ਕਿ ਕਦੀ ਸਾਨੂੰ ਇਹ ਲਫ਼ਜ਼ ਵੀ ਬੋਲਣਾ ਪਏਗਾ ਕਿ ਉਹ ਹੁਣ ਨਹੀਂ ਰਹਿ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ-ਜਿਹੜੇ ਵੀ ਉਹਨਾਂ ਦੇ ਆਸ਼ਿਕ ਨੇ شاਗਿਰਦ ਨੇ 팬 ਨੇ ਮੰਨਣ ਵਾਲੇ ਨੇ ਪਿਆਰੇ ਨੇ ਉਹ ਕੱਲ 12 ਵਜੇ ਉਹਨਾਂ ਦਾ ਦਫ਼ਨ ਕਫ਼ਨ ਹੋਏਗਾ 10 ਤੋਂ ਲੈ ਕੇ 11 11:30 ਵਜੇ ਤੱਕ ਦਰਸ਼ਨਾਂ ਲਈ ਉਹਨਾਂ ਦੀ ਤੁਸੀਂ ਤਸ਼ਰੀਫ ਲਿਆ ਸਕਦੇ ਹੋ ਲਫ਼ਜ਼ ਸਾਥ ਨਹੀਂ ਦੇ ਰਹੇ ਅਹਿਸਾਸ ਜਜ਼ਬਾਤ ਜ਼ੁਬਾਨ ਖਿਆਲ ਸਭ ਬਲਾਈਂਡ ਹੋ ਚੁੱਕੇ ਹਨ ਬਸ ਇਹ ਹੈ ਮੇਰੀ ਬੇਨਤੀ ਕਿ ਮਾਲਕ ਉਹਨਾਂ ਨੂੰ ਜੰਨਤ ਦੇ ਫਰਦੌਸ ਨਸੀਬ ਕਰੇ ਮੇਰੇ ਉਸਤਾਦ ਮੁਰਸ਼ਿਦ ਮਸੀਹ ਜਿਨ੍ਹਾਂ ਨੇ ਮੁਰਸ਼ਿਦ ਲਫ਼ਜ਼ੀ ਉਹਨਾਂ ਨੇ ਮੈਨੂੰ ਸਿਖਾਇਆ ਸਭ ਦੀ ਮਿਹਰਬਾਨੀ ਸਭ ਦੀ ਮਿਹਰਬਾਨੀ ਵਾਸ਼ ਸਾਰੇ ਫਨਕਾਰ ਹਰ ਸ਼ੋਭੇ ਤੋਂ ਉਹਨਾਂ ਦੇ ਮੰਨਣ ਵਾਲੇ ਜਿਵੇਂ ਜਿਵੇਂ ਪਤਾ ਲੱਗਦਾ ਆ ਰਹੇ ਨੇ ਸਭ ਦੀ ਮਿਹਰਬਾਨੀ ਔਰ ਸਾਰੇ মিডিਏ ਦਾ ਬਹੁਤ ਸ਼ੁਕਰ ਹੈ थैंक यू